ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ, ਉੱਚੀ ਟਿੱਬੀ ਤੇ ਬਿਰਾਜਮਾਨ ਨੇ, ਜ਼ਾਲਮ ਜਰਵਾਣਿਆਂ ਨੇ ਵੇਖਿਆ ਤੇ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਦੇਖਿਆ ਕਿ ਗੁਰੂ ਸਾਹਿਬ ਨੂੰ ਮਾਰਨਾ ਤੇ ਬੜਾ ਬਹੁਤ ਸੌਖਾ ਹੈ, ਇੱਕ ਤੋਪ ਦਾ ਗੋਲਾ ਦਾਗ ਦਿਆਂਗੇ ਤੇ ਗੁਰੂ ਸਾਹਿਬ ਨੂੰ ਪਾਰ ਬੁਲਾ ਦਿਆਂਗੇ। ਤੇ ਭਾਗਾਂ ਵਾਲਿਓ, ਉਹਨਾਂ ਨੇ ਤੋਪ ਦੀ ਸਿਸ਼ਤ ਜਿਹੜੀ ਸੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲ ਨੂੰ ਸਿੱਧੀ ਕੀਤੀ। ਤੇ ਭਾਗਾਂ ਵਾਲਿਓ, ਇੱਕ ਗੁਰਸਿੱਖ ਪਿਆਰੇ ਨੇ ਆ ਕੇ ਦੱਸਿਆ ਕਿ ਸੱਚੇ ਪਾਤਸ਼ਾਹ ਤੁਸੀਂ ਇੱਥੋਂ ਉੱਠ ਜਾਓ, ਉਹਨਾਂ ਨੇ ਤੋਪ ਦਾ ਮੂੰਹ ਜਿਹੜਾ ਤੁਹਾਡੇ ਵੱਲ ਨੂੰ ਕਰ ਕੀਤਾ ਹੋਇਆ, ਕਦੇ ਵੀ ਉਹ ਤੋਪ ਦਾ ਗੋਲਾ ਦਾਗ ਸਕਦੇ ਹਨ। ਸੱਚੇ ਪਾਤਸ਼ਾਹ ਨਿਰਭਉ ਤੇ ਨਿਰਵੈਰ ਹਨ। ਕਹਿਣ ਲੱਗੇ ਕਿ ਅਸੀਂ ਅੱਜ ਇੱਥੋਂ ਉੱਠਾਂਗੇ, ਕੱਲ੍ਹ ਨੂੰ ਕਿਤੇ ਹੋਰ ਜਾ ਕੇ ਬੈਠਾਂਗੇ, ਉੱਥੇ ਵੀ ਤੋਪ ਦਾ ਗੋਲਾ ਜਿਹੜਾ ਦਾਗ ਦੇਣਗੇ। ਸੋ ਇੰਨੇ ਕਹਿੰਦੇ ਹੀ ਸੀ ਉਹਨਾਂ ਨੇ ਤੋਪ ਦਾ ਜਿਹੜਾ ਗੋਲਾ ਸੀ ਦਾਗ ਦਿੱਤਾ। ਜਿਹੜਾ ਗੁਰਸਿੱਖ ਪਿਆਰਾ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਹੋ ਰਿਹਾ ਸੀ ਉਹ ਸ਼ਹੀਦ ਹੋ ਗਿਆ, ਉਹਦੇ ਗੋਲਾ ਵੱਜਿਆ। ਤੇ ਸੱਚੇ ਪਾਤਸ਼ਾਹ ਨੇ ਆਪਣੇ ਨੌ ਟੰਕ ਦੇ ਕਮਾਨ ਤੇ ਤੀਰ ਚੜ੍ਹਾ ਕੇ ਸੱਚੇ ਪਾਤਸ਼ਾਹ ਨੇ ਛੱਡਿਆ ਤੇ ਜਿਹੜਾ ਤੋਪਚੀ ਸੀ ਉਸ ਦੇ ਸੀਨੇ ਵਿੱਚ ਲੱਗਿਆ ਤੇ ਪਾਰ ਬੁਲਾ ਦਿੱਤਾ। ਉਸ ਦਾ ਦੂਜਾ ਭਾਈ ਜਦੋਂ ਤੋਪ ਤੇ ਬੈਠਾ, ਸੱਚੇ ਪਾਤਸ਼ਾਹ ਨੇ ਦੂਜਾ ਤੀਰ ਛੱਡਿਆ ਤੇ ਉਸ ਨੂੰ ਵੀ ਪਾਰ ਬੁਲਾ ਦਿੱਤਾ। ਦੋਨੋਂ ਭਾਈ ਜਿਹੜੇ ਸਨ ਮਾਰ ਦਿੱਤੇ ਗਏ, ਤੋਪਚੀ ਸਨ। ਤੇ ਭਾਗਾਂ ਵਾਲਿਓ, ਹੁਣ ਤੋਪ ਸੁੰਨੀ ਪਈ ਸੀ, ਤੋਪ ਨੂੰ ਕੋਈ ਚਲਾਉਣ ਵਾਲਾ ਨਹੀਂ ਸੀ। ਚਾਰਾਂ ਯੁੱਗਾਂ ਦੇ ਇਤਿਹਾਸ ਆਪਾਂ ਪੜ੍ਹ ਕੇ ਵੇਖੀਏ, ਮੈਦਾਨੇ ਜੰਗ ਦੇ ਵਿੱਚ ਕਦੇ ਤੋਪ ਸੁੰਨੀ ਨਹੀਂ ਹੋਈ, ਪਰ ਇੱਕ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਲਾਏ ਹੋਏ ਦੋਨਾਂ ਤੀਰਾਂ ਦੇ ਨਾਲ ਤੋਪ ਸੁੰਨੀ ਹੋ ਗਈ। ਇਤਿਹਾਸਕਾਰ ਲਿਖਦਾ ਕਿ ਤੋਪ ਮੈਦਾਨੇ ਜੰਗ ਦੇ ਵਿੱਚ ਤਿੰਨ ਦਿਨ ਤੋਪਚੀ ਤੋਂ ਬਿਨਾਂ ਸੁੰਨੀ ਰਹੀ। ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ, ਕਿਉਂਕਿ ਉਹਨਾਂ ਨੂੰ ਪਤਾ ਸੀ ਜਿਹੜਾ ਤੋਪ ਦੇ ਉੱਤੇ ਬੈਠ ਕੇ ਗੋਲਾ ਚਲਾਏਗਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੰਨ ਸਨਾਂਦਾ ਤੀਰ ਉਸ ਦੀ ਛਾਤੀ ਨੂੰ ਪਾਰ ਕਰ ਜਾਵੇਗਾ। ਇਹ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਕਿ ਮੈਦਾਨੇ ਜੰਗ ਦੇ ਵਿੱਚ ਤੋਪ ਖੜ੍ਹੀ ਹੈ ਤੇ ਉਸ ਦੇ ਉੱਤੇ ਬੈਠ ਕੇ ਤੋਪਚੀ ਕੋਈ ਤੋਪ ਚਲਾਉਣ ਵਾਲਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।